ਹਾਂਜੀ, fine cambric cotton off white ਇਹ ਕਲਰ ਰਹੇਗਾ। ਸਾਢੇ ਤਿੰਨ ਮੀਟਰ ਵੱਡੇ ਪਣੇ ਵਿੱਚ ਨੈਕ ਤੇ, ਘੇਰੇ ਤੇ ਐਂਡ ਸਲੀਵਸ ਐਂਡ ਬਾਟਮ ਤੇ ਵਰਕ ਮਿਲੇਗਾ। ਚਿਕਨ ਦਾ ਫੁੱਲ ਜਾਲ ਵਾਲਾ ਆਪਣੇ ਕੋਲ ਵਰਕ ਵਾਲਾ ਦੁਪੱਟਾ ਰਹੇਗਾ। ਫੋਰ ਕਲਰ ਡਾਈ ਦੁਪੱਟਾ ਸੋਲਾਂ ਸੌ ਪੰਜਾਹ ਵਿੱਚ ਬਾਈ ਕਰ ਸਕਦੇ ਹੋ। ਪਿਓਰ ਕੈਮਰਿਕ ਕਾਟਨ ਦੀ ਮਹੇਸ਼ਵਰੀ ਪ੍ਰਿੰਟ ਰਹੇਗਾ। ਹੈਂਡ ਵਰਕ ਵਿਦ ਬਾਟਮ ਜੋ ਰਹੇਗੀ ਕਾਟਨ ਦੀ ਰਹੇਗੀ ਢਾਈ ਮੀਟਰ। ਸੌਫਟ ਕੋਟਾ ਡੋਰੀ ਇਹਦਾ ਦੁਪੱਟਾ ਮਿਲੇਗਾ। ਦੁਪੱਟੇ ਤੇ ਫੋਰ ਸਾਈਡ ਪੱਟੀ ਲੱਗੀ ਮਿਲੇਗੀ। ਇੱਕ ਹਜ਼ਾਰ ਪੰਜਾਹ ਵਿੱਚ ਤੁਸੀਂ ਬਾਈ ਕਰ ਸਕਦੇ ਹੋ। ਇਹ ਆਪਣੇ ਕੋਲ ਪਿਓਰ ਕਾਟਨ ਪ੍ਰਿੰਟਡ ਸ਼ਰਟ ਰਹੇਗੀ ਢਾਈ ਮੀਟਰ। ਇਸ ਦੇ ਨਾਲ ਪਿਓਰ ਕਾਟਨ ਦੀ ਬਾਟਮ ਰਹੇਗੀ ਢਾਈ ਮੀਟਰ। ਦੁਪੱਟਾ ਵੀ ਢਾਈ ਮੀਟਰ ਰਹੇਗਾ ਡਿਜ਼ਾਈਨਰ ਕਾਟਨ ਦਾ। ਛੇ ਸੌ ਨੜਿੰਨਵੇਂ ਵਿੱਚ ਇਹ ਬਾਈ ਕਰ ਸਕਦੇ ਹੋ। ਮੈਚਿੰਗ ਸੂਟ ਰਹਿਣਗੇ। ਪਿਓਰ ਸ਼ਿਮਰ ਢਾਈ ਮੀਟਰ ਸ਼ਰਟ ਰਹੇਗੀ, ਨਾਲ ਇਸ ਦੇ ਗਲਾਸ ਸ਼ਿਮਰ ਟਿਸ਼ੂ ਦਾ ਹੀ ਬਾਟਮ ਰਹੇਗਾ ਢਾਈ ਮੀਟਰ। ਵਿਦਆਊਟ ਦੁਪੱਟਾ ਚਾਰ ਸੌ ਨੜਿੰਨਵੇਂ ਵਿੱਚ ਤੁਸੀਂ ਬਾਈ ਕਰ ਸਕਦੇ ਹੋ। ਪ੍ਰਿੰਟ ਦੇਖ ਸਕਦੇ ਹੋ, ਜੋ ਕਲਰ ਆ ਬਹੁਤ ਹੀ ਪਿਆਰੇ ਮਿੱਠੇ ਮਿੱਠੇ ਕਲਰ ਨੇ, ਸਰਦਾਰੀ ਕਲਰ ਨੇ। ਸਕਰੀਨਸ਼ਾਟ ਲੈ ਕੇ ਤੁਸੀਂ ਇਹਨਾਂ ਨੂੰ ਬਾਈ ਕਰ ਸਕਦੇ ਹੋ। ਇਹਨਾਂ ਵਿੱਚ ਲਿਮਟਿਡ ਸਟਾਕ ਹੈ ਜੀ। ਜੋ ਵੀ ਤੁਹਾਨੂੰ ਇਸ ਵੀਡੀਓ ਵਿੱਚ ਸੂਟ ਪਸੰਦ ਆਏਗਾ, ਨੰਬਰ ਆਪਣਾ ਮੈਂਸ਼ਨ ਆ, ਉਸ ਤੇ ਸਕਰੀਨਸ਼ਾਟ ਸੈਂਡ ਕਰਕੇ ਆਪਣਾ ਸੂਟ ਬੁੱਕ ਕਰਵਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਕਾਟਨ ਲਾਈਨਿੰਗ ਇਹ ਆਪਣੇ ਕੋਲ ਪੰਜ ਮੀਟਰ ਸੂਟ ਰਹੇਗਾ। ਘੇਰੇ ਤੇ ਵਰਕ ਮਿਲੇਗਾ, ਬਾਜ਼ੂ ਤੇ ਪੈਚ ਵਰਕ ਮਿਲੇਗਾ। ਅੱਠ ਸੌ ਪੰਜਾਹ ਵਿੱਚ ਇਹ ਵੀ ਤੁਸੀਂ ਬਾਈ ਕਰ ਸਕਦੇ ਹੋ। ਸਾਰੇ ਕਲਰ ਬਹੁਤ ਹੀ ਵਧੀਆ ਸਰਦਾਰੀ ਨੇ। ਇਹਨਾਂ ਨੂੰ ਵੀ ਬਾਈ ਕਰਨ ਦੇ ਲਈ ਸਕਰੀਨਸ਼ਾਟ ਸੈਂਡ ਕਰੋ। ਚੈਨਲ ਤੇ ਨਵੇਂ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਐਂਡ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਨੈਕਸਟ ਵਿਦ ਦੁਪੱਟਾ ਸੂਟ ਰਹੇਗਾ। ਪਿਓਰ ਕੈਮਰਿਕ ਕਾਟਨ ਦੀ ਸ਼ਰਟ ਰਹੇਗੀ ਢਾਈ ਮੀਟਰ, ਢਾਈ ਮੀਟਰ ਇਸ ਦੇ ਨਾਲ ਪ੍ਰਿੰਟਡ ਬਾਟਮ ਰਹੇਗੀ। ਕਾਟਨ ਮਲਮਲ ਦਾ ਦੁਪੱਟਾ ਪੰਜ ਸੌ ਨੜਿੰਨਵੇਂ ਵਿੱਚ ਬਾਈ ਕਰ ਸਕਦੇ ਹੋ। ਖਾਦੀ ਮਸਲੀਨ ਸ਼ਰਟ ਰਹੇਗੀ ਇੱਕ ਸੌ ਪਚੱਤਰ ਵੱਡੇ ਪਣੇ ਦੇ ਵਿੱਚ। ਇਸ ਦੇ ਨਾਲ ਬਾਟਮ ਰਹੇਗੀ ਢਾਈ ਮੀਟਰ। ਪੰਜ ਸੌ ਪੰਜਾਹ ਵਿੱਚ ਤੁਸੀਂ ਬਾਈ ਕਰ ਸਕਦੇ ਹੋ। ਪਿਓਰ ਕਾਟਨ ਜੈਪੁਰੀ ਸ਼ਰਟ ਰਹੇਗੀ ਢਾਈ ਮੀਟਰ, ਸੌਫਟ ਫੈਬਰਿਕ ਰਹੇਗਾ, ਪ੍ਰਿੰਟਡ ਬਾਟਮ ਰਹੇਗੀ ਢਾਈ ਮੀਟਰ, ਪਿਓਰ ਮਲ ਕਾਟਨ ਦਾ ਇਸ ਦੇ ਨਾਲ ਦੁਪੱਟਾ ਰਹੇਗਾ। ਸੱਤ ਸੌ ਪੰਜਾਹ ਦੇ ਵਿੱਚ ਇਹ ਤੁਸੀਂ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ। ਸਾਢੇ ਤਿੰਨ ਮੀਟਰ ਆਲ ਓਵਰ ਤੁਹਾਨੂੰ ਪਿਓਰ ਕਾਟਨ ਦਾ ਸੂਟ ਮਿਲੇਗਾ। ਦੋ ਸੂਟ ਬਾਈ ਮਿਲ ਕਰਨੇ ਪੈਣੇ ਆ, ਛੇ ਸੌ ਪੰਜਾਹ ਵਿੱਚ ਤੁਹਾਨੂੰ ਦੋ ਸੂਟ ਮਿਲ ਜਾਣਗੇ। ਮੋਡਾਲ ਮਸਲੀਨ ਰਹੇਗਾ, ਨੈਕ ਤੇ ਵਰਕ ਮਿਲੇਗਾ, ਵੀ ਨੈਕ, ਬਾਟਮ ਰਿਓਨ ਦੀ, ਦੁਪੱਟਾ ਔਰਗੈਂਜ਼ਾ ਦਾ ਪ੍ਰਿੰਟ ਵਾਲਾ ਗਿਆਰਾਂ ਸੌ ਪੰਜਾਹ ਵਿੱਚ ਬਾਈ ਕਰ ਸਕਦੇ ਹੋ। ਸਰਦਾਰੀ ਕਲਰ ਨੇ। ਹੈਂਡ ਪੇਂਟ ਸ਼ਰਟ ਰਹੇਗੀ ਕਾਟਨ ਦੀ, ਸਵਾ ਦੋ ਮੀਟਰ ਦੁਪੱਟਾ ਰਹੇਗਾ, ਹਾਫ ਪਾਕਿਸਤਾਨੀ ਹਾਫ ਸ਼ਿਫੋਨ ਦਾ ਤੇ ਕਾਟਨ ਦੀ ਇਸ ਦੇ ਨਾਲ ਕਾਟਨ ਰਿਓਨ ਦੀ ਬਾਟਮ ਰਹੇਗੀ ਢਾਈ ਮੀਟਰ। ਛੇ ਸੌ ਨੜਿੰਨਵੇਂ ਵਿੱਚ ਇਹ ਤੁਸੀਂ ਬਾਈ ਕਰ ਸਕਦੇ ਹੋ।
ਮੈਚਿੰਗ ਸੂਟ ਰਹਿਣਗੇ ਵਿਦਆਊਟ ਦੁਪੱਟਾ। ਸ਼ਰਟ ਰਹੇਗੀ ਪਿਓਰ ਖੀਨਖਾ ਬਨਾਰਸੀ ਬਰੋਕਟ ਦੀ, ਢਾਈ ਮੀਟਰ ਸ਼ਰਟ ਰਹੇਗੀ, ਢਾਈ ਮੀਟਰ ਬਾਟਮ ਰਹੇਗੀ। ਬਾਟਮ ਇਸ ਦੇ ਨਾਲ ਪਿਓਰ ਕਰੇਪ ਦੀ ਰਹੇਗੀ। ਤੇਤੀ ਸੌ ਵੀਹ ਦੇ ਵਿੱਚ ਤੁਸੀਂ ਬਾਏ ਕਰ ਸਕਦੇ ਹੋ ਘਰ ਬੈਠੇ ਇਹਨਾਂ ਸੂਟਾਂ ਨੂੰ। ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਣਾ। ਆਪਾਂ ਸੇਲ ਤੇ ਜੋ ਲੈਸ ਤੇ ਸੂਟ ਆਏ, ਉਹ ਐਡ ਕੀਤੇ ਹੋਏ ਨੇ। ਇਹ ਆਪਣੇ ਕੋਲ ਫਰੋਕ ਸੂਟ ਰਹਿਣਗੇ ਸਾਢੇ ਤਿੰਨ ਮੀਟਰ ਵੱਡੇ ਪਣੇ ਚ, ਤਿੰਨ ਚਾਲੀ ਇਸ ਦੀ ਵੱਡੇ ਪਣੇ ਚ ਕੱਟ ਮਿਲੇਗੀ। ਪੰਜ ਸੌ ਇਸ ਦਾ ਪ੍ਰਾਈਸ ਹੋ ਚੁੱਕਿਆ ਹੈ। ਤੁਸੀਂ ਇਸ ਦਾ ਸਕਰੀਨਸ਼ਾਟ ਲੈ ਕੇ ਜਲਦੀ ਤੋਂ ਜਲਦੀ ਆਰਡਰ ਕਰ ਦਿਓ, ਕਿਉਂਕਿ ਇਹ ਤਿੰਨ ਕੀ ਹੀ ਤਿੰਨ ਹੀ ਡਿਜ਼ਾਈਨ ਕਲਰ ਅਵੇਲੇਬਲ ਆਪਣੇ ਕੋਲ। ਇਹ ਢਾਈ ਮੀਟਰ ਔਰਗੈਂਜ਼ਾ ਦਾ ਸ਼ਰਟ ਰਹੇਗਾ, ਆਰੀ ਵਰਕ ਮਿਲੇਗਾ, ਹੈਂਡ ਵਰਕ, ਢਾਈ ਮੀਟਰ ਸੰਤੂਨ ਦੀ ਬਾਟਮ, ਸਵਾ ਦੋ ਮੀਟਰ ਦੁਪੱਟਾ, ਗਿਆਰਾਂ ਸੌ ਨੱਬੇ ਵਿੱਚ ਬਾਈ ਕਰ ਸਕਦੇ ਹੋ। ਨੈਕਸਟ ਢਾਈ ਮੀਟਰ ਮਸਲੀਨ ਕਾਟਨ ਦਾ ਟਾਈ ਡਾਈ ਸ਼ਰਟ ਰਹੇਗਾ, ਬਾਜ਼ੂ ਤੇ ਵਰਕ ਮਿਲੇਗਾ, ਨੈਕ ਤੇ ਵਰਕ ਮਿਲੇਗਾ। ਢਾਈ ਮੀਟਰ ਕਾਟਨ ਦੀ ਬਾਟਮ, ਬਾਟਮ ਤੇ ਵੀ ਵਰਕ ਮਿਲੇਗਾ, ਸਵਾ ਦੋ ਮੀਟਰ ਮਸਲੀਨ ਦਾ ਦੁਪੱਟਾ, ਛੇ ਸੌ ਅੱਸੀ ਦੇ ਵਿੱਚ ਘਰ ਬੈਠੇ ਬਾਈ ਕਰ ਸਕਦੇ ਹੋ। Thank you ਜੀ।